ਦੇਖੋ ਜੀ ਕਿ ਕਾ ਤੱਕ ਹੈ ਹੋ ਰੂਗਾ ਇਹ ਕੰਟਰੋਲ ਜੀ ਬੱਤੀਆਂ ਸਰ ਤੁਸੀਂ ਚੈੱਕ ਕਰਦੇ ਕਿਉਂ ਕਰਨਾ ਕਿੱਦਾਂ ਬੱਤੀ ਤਾਰਾਂ ਨਹੀਂ ਹੈ ਜੀ ਤਾਰਨ ਕਿ ਨਹੀਂ ਸਰ ਤਾਰ ਤੋਂ ਕਿ ਨਹੀਂ ਤਾਰ ਬੌਂਡ ਹੈ ਮੈਂ ਯਾਰ ਇੰਨੀ ਜਲਦੀ ਪੀਨ ਤੇ ਕੀ ਗਲਤੀ ਮੰਨਦੇ ਹੋ ਜੀ ਸਰ ਗੱਡੀ ਵਾਲਾ ਗੱਡੀ ਵਾਲਾ ਇੱਕ ਵਾਰ ਤੁਸੀਂ ਚੈਕਿੰਗ ਕਰ ਸਕਦੇ ਜੀ ਕਿ ਤਾਰ ਉੱਚੀ ਨਹੀਂ ਮੀ ਆ ਉਹ ਬੱਸ ਵਾਲਾ ਸਰ ਨਹੀਂ ਜਾਣੀ ਮੁਕਾਨਤ ਨਹੀਂ ਆਈ ਜੀ ਸਰ ਹੁਣ ਹੀ ਖੜਿਆ ਕਿ ਮੈਂ ਚੈੱਕ ਨਹੀਂ ਕਰਦਾ ਕਿ ਕੀ ਨਾਮ ਬਚਾਈ ਹੋਵੇ ਸਰ ਪੁਰਾਣਾ ਨਾਮ ਕੀ ਹੈ ਤੁਹਾਡਾ ਸਰ ਸਰਵਿਸਿੰਗ ਕੋਈ ਉੱਥੇ ਕੋਈ ਲੈਂਡਮੈਨ ਹੈ ਜੀ ਮਾਲਟੋਨ ਬੋਲੋ ਅੰਕਲ ਲੱਗਿਆ ਜੇ ਜਾਨੀ ਮੁਕਾਨ ਹੋਏਗਾ ਗ੍ਰੈਂਟ ਵੀ ਦਿਵਾਣਾ ਭਾਈ ਜੀ ਉਹਦੀਆਂ ਤਾਰਾਂ ਵੀ ਨਹੀਂ ਸਭ ਨਹੀਂ ਹੋਇਆ ਬਹੁਬਰੀ ਗੱਲ ਨਹੀਂ ਵਿਚਾਰ ਹੈ ਗਈ ਸਰ ਵਿਚਾਰ ਹੈ ਨਹੀਂ ਹੋਇਆ ਤੇ ਹੁਣ ਇਹਨੂੰ ਬਸ ਤੋਰੇ ਹੀ ਜਾਊਗਾ ਕਿਉਂ ਕਰਨਾ ਸਰ ਹੁਣ ਉਹ ਦੇਖਣ ਲੱਗੀ ਕਰ ਲੱਗੀ ਆ ਜੀ ਠੀਕ ਹੈ ਹਾਂਜੀ ਐਡਵੋਕੇਟ ਸਾਹਿਬ ਕੀ ਨਾਮ ਪੂਰਾ ਲੜਾ ਮੇਰਾ ਜੀ ਰਜੇਸ਼ ਰਾਜ ਐਡਵੋਕੇਟ ਮੈਂ ਇਸ ਜਗ੍ਹਾ ਦਾ ਵਸਨੀਕ ਆ ਇੱਥੇ ਦਾ ਰਹਿਣ ਵਾਲਾ ਇੱਥੇ ਦਾ ਜੰਪਾਲਾ ਮੈਂ ਕਹਿਣਾ ਚਾਹੁੰਦਾ ਆ ਕਿ ਅੱਜ ਤੋਂ ਕਟੋਕਟ 3-4 ਮਹੀਨੇ ਪਹਿਲਾਂ ਇਸ ਗੇਟ ਦਾ ਉਦਘਾਟਨ ਕਰਨ ਸੰਜੀਵ ਅਰੋੜਾ ਜੀ ਆਏ ਸੀਗੇ ਅਸੀਂ ਉਸ ਦਿਨ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਇਹ ਤਾਰ ਨਿਮੀ ਆ ਇਹਦਾ ਨੁਕਸਾਨ ਬਹੁਤ ਹੋ ਜਾਣਾ ਆ ਪਰ ਪ੍ਰਸ਼ਾਸਨ ਦੇ ਕੰਨ ਤੇ ਚੁੰਨੀ ਸਰਕੀ ਬਿਜਲੀ ਬੋਰਡ ਵਾਲੇ ਅੰਨੇ ਨੇ ਜਿਨ੍ਹਾਂ ਨੂੰ ਅੱਜ ਤੱਕ ਨਹੀਂ ਦਿਖਿਆ ਵੀ ਇਹ ਤਾਰ ਨਿਮੀ ਆ ਹੁਣ ਬਸਦਾ ਕੋਈ ਕਸੂਰ ਨਹੀਂ ਬਸਦਾ ਸੜਕ ਤੇ ਚੱਲਣੀਆਂ ਨੇ ਬੱਚੇ ਸੀ ਵਿੱਚ ਟੋਟਲ ਬੱਚੇ ਬਹੁਤ ਸੀਗੇ ਦੇ ਵਿੱਚ ਨੁਕਸਾਨ ਹੋਣ ਤੋਂ ਬਚਿਆ ਪਰ ਇਹਦੇ ਵਿੱਚ ਸਾਰੇ ਦਾ ਸਾਰਾ ਕਸੂਰ ਬਿਜਲੀ ਬੋਰਡ ਤੇ ਸਾਡੇ ਪ੍ਰਸ਼ਾਸਨ ਦਾ ਆ ਜਿਹੜਾ ਪ੍ਰਸ਼ਾਸਨ ਅੰਨਾ ਆ ਬਿਜਲੀ ਬੋਰਡ ਵਾਲੇ ਅੰਨੇ ਆ ਬੋਲੇ ਆ ਬਸਾਂ ਨੇ ਸੜਕਾਂ ਤੇ ਚੱਲੇ ਨਾ ਬਸਾਂ ਕਿਤੇ ਹੋਰ ਨਹੀਂ ਚੱਲਦੀਆਂ ਬੱਚੇ ਸਾਰੇ ਖੜ੍ਹਾਰੀ ਸੀਗੇ ਚਲੋ ਉਹ ਤਾਂ ਟੂਰਿਸਟ ਬੱਸ ਉਹਨਾਂ ਨੇ ਬੁੱਕ ਕੀਤੀ ਸੀ ਬੱਚਿਆਂ ਦਾ ਤੇ ਬੱਸ ਦਾ ਕੋਈ ਕਸੂਰ ਨਹੀਂ ਸਿਰਫ ਸਾਡੇ ਪ੍ਰਸ਼ਾਸਨ ਦਾ ਤੇ ਬਿਜਲੀ ਬੋਰਡ ਦਾ ਕਸੂਰ ਹੀ ਅਸੀਂ ਕਵਾਂਗੇ ਅਸੀਂ ਕਈ ਲੰਬੇ ਸਮੇਂ ਤੋਂ ਉਹਨਾਂ ਨੂੰ ਘੁਆਰ ਲਾ ਰਹੇ ਆ ਵੀ ਤਾਰ ਨੀਵੀਂ ਆ ਇਹਨੂੰ ਠੀਕ ਕਰ ਦਿਓ ਠੀਕ ਕਰ ਦਿਓ ਪਰ ਕਿਸੇ ਦੇ ਕੰਨ ਤੇ ਜੂਨੀ ਸਰਕਦੀ ਪਰ ਦੇਖਿਆ ਵੀ ਹਾਈ ਵੋਲਟ ਦੀਆਂ ਤਾਰਾਂ ਸੀ ਪਰੰਟ ਪੂਰਾ ਸੀ ਇਹਦੇ ਲਈ ਤਾਂ ਅਸੀਂ ਬੇਨਤੀ ਕਰਦੇ ਨੇ ਇਹ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੂੰ ਕਹਿ ਰਹੇ ਆ ਬੀ ਇਹਨੂੰ ਕਰ ਦੋ ਬਿਜਲੀ ਬੋਰਡ ਵਾਲੇ ਰੋਜ਼ ਇੱਥੋਂ ਲੰਘ ਕੇ ਜਾਂਦੇ ਨੇ ਇਹਦੇ ਵਿੱਚ ਗਰੰਟ ਹੈਗਾ ਕਿ ਨਹੀਂ ਇਹ ਤਾਂ ਹੁਣ ਬਿਜਲੀ ਬੋਰਡ ਵਾਲੇ ਆ ਕੇ ਦੱਸਣਗੇ ਹੁਣ ਸਾਰੇ ਇਕੱਠੇ ਹੋ ਜਣੇ ਨੇ ਤੇ ਜੋ ਨੁਕਸਾਨ ਨਹੀਂ ਕੋਈ ਨੁਕਸਾਨ ਨਹੀਂ ਹੋਇਆ ਪਰ ਇਸ ਨੁਕਸਾਨ ਦਾ ਮੁਆਵਜ਼ਾ ਸਾਡੇ ਮਹੱਲੇ ਨੂੰ ਹੀ ਝੇਲਣਾ ਪੈਣਾ ਆ ਪਤਾ ਨਹੀਂ ਕਿੰਨੀ ਦੇਰ ਤੱਕ ਲਾਈਟ ਆਣੀ ਨਹੀਂ ਆਣੀ ਉਹ ਸਾਹਮਣੇ ਦੇਖੋ ਖੰਭਾ ਵੀ गिरਣ ਵਾਲਾ ਆ ਇਹਦੇ ਵਿੱਚ ਸਭ ਤੋਂ ਵੱਡਾ ਕਸੂਰ ਬਿਜਲੀ ਬੋਰਡ ਦਾ ਤੇ ਸਾਡੇ ਪ੍ਰਸ਼ਾਸਨ ਦਾ ਆ ਹੋਰ ਕਿਸੇ ਦਾ ਕੋਈ ਕਸੂਰ ਨਹੀਂ ਸੜਕਾਂ ਬਣੀਆਂ ਨੇ ਬੱਸਾਂ ਚੱਲਣ ਡਈ ਬੱਸਾਂ ਇਹਦੇ ਤੇ ਚੱਲਣੀਆਂ ਆ ਬੱਸ ਉਹਦਾ ਕਿਸੇ ਦਾ ਕੋਈ ਕਸੂਰ ਨਹੀਂ ਹੈਗਾ ਸਿਰਫ ਤੇ ਸਿਰ ਤੇ ਬਿਜਲੀ ਬੋਰਡ ਦਾ ਕਸੂਰ ਹੈ ਜੀ ਵੱਡੀ ਬਸਰ ਐਂਟਰੀ ਹੈਗੀ ਜੇ ਚਾਹੇ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਸਾਹਮਣੇ ਰੋਡ ਆ ਸਾਹਮਣੇ ਬਸ ਸੈਂਡ ਆ ਐਂਟਰੀ ਹੈਗੀ ਚਾਹੇ ਨਹੀਂ ਹੈਗੀ ਉਹ ਗੱਲਾਂ ਬਾਤੀਆਂ ਨੇ ਪਰ ਕਸੂਰ ਸਾਰੇ ਦਾ ਸਾਰਾ ਸਾਡੇ ਡਿਪਾਰਟਮੈਂਟ ਦਾ ਹੀ ਆ ਜੀ ਕਿਹੜੀ ਜਗ੍ਹਾ ਹੋਇਆ ਵਾਕਿਆ ਇਹ ਇਹ ਜਵਾਰਨਗਰ ਹੈ ਜੀ ਬਿਲਕੁਲ ਉਸ ਚੌਂਕੀ ਦੇ ਨਾਲ ਵਾਲਮੀਕੀ ਗੇਟ ਬਣਿਆ ਹੋਇਆ ਅਸੀਂ ਸਾਰੇ ਜਿਹੜੇ ਜਿੰਨੇ ਖੜੇ ਆ ਅਸੀਂ ਇੱਥੇ ਦੇ ਰਹਿਣ ਵਾਲੇ ਇੱਥੇ ਦੇ ਜੰਪ ਵਾਲਾ ਸੀ ਤੇ ਬੱਚੇ ਤੁਸੀਂ ਇਹ ਕੱਡੇ ਜੀ ਕੱਡੇ ਬੱਚੇ ਅਸੀਂ ਉਹਨਾਂ ਨੂੰ ਜਾ ਕੇ ਵਿੱਚੋਂ ਸਾਰਿਆਂ ਨੂੰ ਕੱਢ ਲਿਆ ਬੱਚੇ ਸਾਰੇ ਸੇਫ ਨੇ ਬਸ ਨਿਕਲਦੀ ਸੀ ਤਾਰਾਂ ਸੀ ਇਲੈਕਟ੍ਰਿਸਿਟੀ ਵਾਲੀਆਂ ਮੇਨ ਐਚਟੀ ਵਾਇਰ ਸੀਗੀਆਂ ਉਹਨਾਂ ਦੇ ਚ ਫਸੀਆਂ ਆ ਤੇ ਵਿੱਚ ਬੱਚੇ ਸੀਗੇ ਕਿੰਨੇ ਬੱਚੇ ਬੱਚੇ ਸੀਗੇ ਜੀ 40 50 ਬੱਚਾ ਸੀਗਾ 52 ਬੱਚੇ ਦਿੱਤੇ ਆ ਹਾਂ 50 ਬੱਚੇ ਹੋਣੇ ਗਿਣਤੀ ਨਹੀਂ ਹੁੰਦੀ ਰਾਤ ਵੇਲੇ ਹਨੇਰਾ ਵੀ ਪੈ ਗਿਆ ਤੇ ਉਹ ਬੱਚੇ ਕੱਢ ਕੇ ਤਾਂ ਮਹੱਲੇ ਵਾਲਿਆਂ ਨੇ ਸੇਫ ਕਰਕੇ ਸਾਈਡ ਤੇ ਰੱਖਤੇ ਆ ਥੋੜਾ ਜਿਹਾ ਕਰੋਸ਼ ਲੋਚਾ ਲੋਕਾਂ 'ਚ ਸੀਗਾ ਡਿਪਾਰਟਮੈਂਟ ਦੇ ਟਾਈਮ ਤੇ ਬਸ ਨੂੰ ਵੀ ਨਹੀਂ ਹੋਣਾ ਚਾਹੀਦਾ ਸੀ ਇੱਧਰਲੇ ਪਾਸੇ ਲੱਗਦਾ ਸ਼ੀਸ਼ੇ ਜੀ ਤੋੜ ਕੇ ਕਿੱਡੇ ਬੱਚੇ ਸਾਬ ਜਦੋਂ ਡਾ ਨੁਕਸਾਨ ਹੋਊਗਾ ਜਨਤਾ ਗੁੱਸਾ ਤਾਂ ਕਰੇਗੀ ਜੇ ਕਿਤੇ ਜਾਨੀ ਨੁਕਸਾਨ ਹੋ ਜਾਂਦਾ ਕਿਸੇ ਦੀ ਵੀ ਗਲਤੀ ਨਾਲ ਭਾਵੇਂ ਡਿਪਾਰਟਮੈਂਟ ਸੀ ਭਾਵੇਂ ਬਸ ਵਾਲਾ ਸੀ ਤੇ ਜਾਨੀ ਨੁਕਸਾਨ ਚਾਲੀ 50 ਬੱਚਾ ਜਿਹਦਾ ਜੀ ਜਾਂਦਾ ਪਤਾ ਉਹਨੂੰ ਲੱਗਦਾ ਨਾ ਲੋਕਾਂ ਨੂੰ ਗੁੱਸਾ ਤਾਂ ਜਾਇਜ਼ ਠੀਕ ਹੈ ਨਾ ਕਿਸੇ ਦੀ ਗਲਤੀ ਨਾਲ ਕਿਸੇ ਜਨਤਾ ਵੱਲੋਂ ਤੋੜਦਾ ਨਹੀਂ ਕਿਤੇ ਸਭ ਮੇਰੇ 'ਚ ਨਹੀਂ ਪਤਾ ਲੱਗਦਾ ਉਹ ਕਰੋਸ਼ ਤਾਂ ਲੋਕਾਂ 'ਚ ਹੁੰਦਾ ਹੀ ਹੈ ਜੀ ਜਦੋਂ ਸਾਨੂੰ ਤਾਂ ਇਹ ਵੀ ਪ੍ਰਮਾਤਮਾ ਦਾ ਸ਼ੁਕਰ ਹੈ ਵੀ ਜੋ ਜਾਨੀ ਨੁਕਸਾਨ ਹੋ ਸਕਦਾ ਸੀ ਉਹ ਨਹੀਂ ਹੋਇਆ ਮੇਨ ਐਚਟੀ ਵਾਇਰ ਬੱਸ ਦੇ ਵਿੱਚ ਹੁਣ ਵੀ ਵਜੀ ਹੋਈ ਆ ਬੱਸ 'ਚ ਕਰੰਟ ਆ ਜਾਂਦਾ ਤੇ ਬੱਚਿਆਂ ਦਾ ਕੀ ਹਾਲ ਹੋਣਾ ਤੁਸੀਂ ਇੱਕ ਸਰੂਰ ਤੋਂ ਅਥਲੈਟਿਕਸ ਜੀਮ ਆਈ ਸੀ ਉਹ ਬੱਸ ਸੀਗੀ ਬੱਸ ਦੇ ਵਿੱਚ 55 ਬੱਚੇ ਸੀਗੇ ਤੇ ਉੱਪਰ ਬੱਸ ਜਿਹੜੀ ਡਰਾਈਵਰ ਨੇ ਨਾ ਦੇਖੀਆਂ ਨਹੀਂ ਤਾਰਾਂ ਤਾਰਾਂ ਦੇ ਉੱਪਰ ਫਸ ਗਈ ਸੀ ਜੀ ਬੱਸ ਜਿਹੜੇ ਕਰਕੇ ਇਲਾਕੇ ਦੀ ਲਾਈਟ ਵੀ ਬੰਦ ਹੋ ਗਈ ਸਾਰੇ ਬੱਚੇ ਸੇਫ ਨੇ ਬਾਹਰ ਕੱਢ ਲਏ ਤੇ ਉਹ ਤੋਂ ਹੁਣ ਨਵੀਂ ਬੱਸ ਮੰਗਾ ਕੇ ਔਰ ਬੱਚਿਆਂ ਨੂੰ ਉੱਥੇ ਭੇਜ ਰਹੇ ਹਾਂ ਗੁਜਰਾਵਾਲਾ ਸਕੂਲ ਚ ਬੱਸ ਦੀ ਜਿਹੜੀ ਤੋੜਪਨ ਹੋਈ ਉਹ ਕਿੱਦਾਂ ਹੋਈ ਹੈ ਤੋੜਪਨ ਬਾਰੇ ਦੇਖ ਰਹੇ ਹਾਂ ਅੱਜ ਨਹੀਂ ਪਹਿਲਾਂ ਬੱਚਿਆਂ ਨੂੰ ਸੇਫ ਕਰਕੇ ਕੱਢ ਕੇ ਦੂਜੀ ਬੱਸ ਭੇਜ ਰਹੇ ਹਾਂ ਤੋੜਪਨ ਬਾਰੇ ਦੇਖਦੇ ਨੇ ਲੱਗਦਾ ਵੀ ਬੱਚੇ ਸਾਰੇ ਸੇਫ ਨੇ ਹਾਂ ਬਿਲਕੁਲ ਸੇਫ ਹਾਂ ਬੋਲਦੇ ਸੀ ਇਹ ਤਾਰਾ ਵੀ ਬੜਾ ਹਾਸੇਵੋਤ ਹੈ ਜੀ ਨਹੀਂ ਇਹੋ ਜੀ ਕੋਈ ਗੱਲ ਨਹੀਂ ਸਾਹਮਣੇ ਆਈ ਹਾਸੇਵਾਲੀ ਕਿਹੜੀ ਜਗ੍ਹਾ ਹੋਇਆ ਬਜੀ ਆ ਕੁੱਚਰ ਮਾਰਕੀਟ ਚੌਂ